ਆ ਗਏ, ਆ ਗਏ ਜੁਗਨੀ, ਦਵਾਈ ਲੈ ਕੇ ਆਏ ਪੁੱਤ। ਆ ਦਵਾਈ ਵਿਖਾਈ ਮਾੜੀ, ਦਵਾਈ ਦਿਖਾ ਦੇ। ਆ ਬਈ ਆਪਾਂ ਇਹਦੀ ਟਿਊਮਰ ਆ ਤੇ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਵਾਰੀ ਟਿਊਮਰ ਦਾ ਇਲਾਜ ਕਰਾਓ ਤੁਸੀਂ, ਤੇ ਟਿਊਮਰ ਦੇ ਸਟਾਰਟਿੰਗ ਕਰਤੀ। ਹਾਂ ਜੁਗਨੀ, ਜੀ ਨਹੀਂ ਲੱਗਿਆ? ਹੈਂ ਪੁੱਤ, ਜੀ ਨਹੀਂ ਲੱਗਿਆ? ਦੱਸ, ਜੀ ਨਹੀਂ ਲੱਗਿਆ? ਵੇਖੀ ਵੇਖੀ ਕਿਵੇਂ ਕਰਨੀ। ਹਾਂ, ਜੀ ਨਹੀਂ ਲੱਗਿਆ? ਛੱਡ ਦੇ ਯਾਰ, ਛੱਡ ਦੇ, ਛੱਡ ਦੇ। ਹਾਂ ਹਾਂ, ਇਹ ਮੇਰੇ ਬਿਨਾਂ ਜੀ ਨਹੀਂ ਲਾਉਂਦੀ ਭਰਾਵਾ, ਇਹ ਮੈਨੂੰ ਬੜੀ ਪਿਆਰੀ ਆ। ਆਹ ਸੰਗਲੀ ਲਿਆਂਦੀ ਮੈਂ ਤੇਰੇ ਵਾਸਤੇ ਨਵੀਂ। ਇਹਦੀ ਲੋੜ ਵੈਸੇ ਤਾਂ ਆਪਾਂ ਕਦੇ ਇਹਦੇ ਪਾਈ ਨਹੀਂ ਗੀ, ਪਰ ਯਾਰ ਲੋੜ ਹੁਣ ਪੈਂਦੀ ਹੈ ਨਾ, ਹੁਣ ਇਹ ਤੇਰੇ ਤੋਂ ਜਿਵੇਂ ਲੋਟ ਨਹੀਂ ਆਉਣਾ ਸੀ ਇਹਨੇ, ਜੇ ਆ ਨਾ ਨਾ ਹੁੰਦੀ, ਇਹਨੇ ਮੇਰੇ ਮਗਰ ਭੱਜ ਲੈਣਾ ਸੀ। ਤੈਨੂੰ ਪਤਾ ਕਿੰਨਾ ਜ਼ੋਰ ਲਾਇਆ ਇਹਨੇ ਨਾਲੇ। ਇਹ ਨਹੀਂ ਖਹਿੜਾ ਨਹੀਂ ਛੱਡ। ਸੱਦ ਲਿਆ ਬਈ ਉਹਨੂੰ, ਕਹਿ ਆਹ ਦਵਾਈ ਲੈ ਜਾ ਡਾਕਟਰ ਸਾਹਿਬ ਕੋਲੇ, ਉਹਨੂੰ ਕਹਿ ਲਿਆਂਦੀ ਜੀ ਦਵਾਈ। ਤੇ ਬਈ ਅਰਦਾਸ ਇਹੀ ਕਰਿਆ ਜੇ ਸਾਰੇ ਭੈਣ ਭਰਾ ਵੀ ਇਹਦੀ ਵਿਚਾਰੀ ਦੀ ਜਾਨ ਬਚ ਜੇ ਬੇਜ਼ੁਬਾਨ ਦੀ। ਤੇ ਡਾਕਟਰ ਸਾਹਿਬ ਨੇ ਨਾ ਸਿੱਧਾ ਉਵੇਂ ਰੱਖ, ਸਿੱਧਾ ਫੋਨ ਰੱਖ ਸਿੱਧਾ, ਟੇਢਾ ਨਾ ਕਰ, ਸਿੱਧਾ ਰੱਖ ਜਮਾਂ। ਤੇ ਡਾਕਟਰ ਸਾਹਿਬ ਨੇ ਤਾਂ ਬਈ ਇਹ ਕਿਹਾ ਵੀ ਇਹਦੇ ਤਾਂ 50-50 ਚਾਂਸ ਹੈ ਇਹਦੇ ਬਚਣ ਦੇ, ਕਿਉਂਕਿ ਇਹਦੇ ਵਿਚਾਰੀ ਦੇ ਟਿਊਮਰ ਆ ਬਾਥਰੂਮ ਵਾਲੀ ਜਗ੍ਹਾ ਤੇ। ਤੇ ਸਾਰੇ ਭੈਣ ਭਰਾ ਅਰਦਾਸ ਕਰਿਆ ਜੇ ਬਈ ਵੀ ਠੀਕ ਹੋ ਜੇ, ਕਿਉਂਕਿ ਤੁਹਾਨੂੰ ਪਤਾ ਆਪਾਂ ਕਿਵੇਂ ਇਹਨੂੰ ਬਚਾਇਆ ਹਨਾ, ਕਿੰਨੀ ਮੁਸ਼ਕਲ ਨਾਲ, ਬੱਚਿਆਂ ਵਾਂਗੂ ਰੱਖਿਆ ਉਹਦੇ। ਤੇ ਜੁਗਨੀ ਉਰੇ ਆ ਪੁੱਤ, ਉਰੇ ਆ, ਉਰੇ ਆ, ਚੱਲਦੇ ਆਂ ਆਪਾਂ ਘਰੇ ਚੱਲਦੇ ਆਂ, ਚੱਲਦੇ ਆਂ, ਚੱਲਦੇ ਆਂ। ਹੁਣ ਉਹਨਾਂ ਕਾਹਲ ਕਰਦੀ ਵੀ ਚੱਲ ਗਏ, ਚੱਲਦੇ ਆਂ, ਉਰੇ ਆ, ਉਰੇ ਆ ਜੁਗਨੀ, ਉਹ ਜੁਗਨੀ। ਉਹ ਦੇਖੋ ਜੀ ਪਿਸ਼ਾਬ ਵਾਲੀ ਥਾਂ ਤੇ ਬਈ ਇਹਦੇ ਬਾਥਰੂਮ ਵਾਲੀ ਜਗ੍ਹਾ ਤੇ ਨਾ ਹੈਗੀ ਹੈ ਪ੍ਰੋਬਲਮ, ਤੇ ਡਾਕਟਰ ਸਾਹਿਬ ਕਹਿੰਦੇ ਟਿਊਮਰ ਆ। ਜੁਗਨੀ ਉਰੇ ਆ, ਉਰੇ ਆ, ਤੇਰੀ ਦੀ ਕਿੱਧਰ ਤਲਾਸ਼ੀਆਂ ਲੈਂਦੀ ਫਿਰਦੀ ਆ। ਇੱਧਰ ਆ, ਇੱਧਰ ਆ, ਫਿਰ ਮੈਂ ਵੇਖ ਲਾ, ਫਿਰ ਮੈਂ ਰੱਸੀ ਪਾ ਦੂੰ ਅੱਗੇ ਨੂੰ, ਲੈ ਤੇਰੇ ਪਾਉਣੀ ਪਊਗੀ, ਤੇ ਖੜਦੀ ਹੋਊਗੀ। ਆ ਜਾ, ਲੂਜ ਆ ਯਾਰ। ਆ ਪੁੱਤ।
ਕੋਈ ਨਹੀਂ।
ਚਲੋ ਕੱਟ ਦੇ। ਬਾਈ ਅਰਦਾਸ ਕਰਿਆ ਜੇ ਸਾਰੇ ਭੈਣ ਭਰਾ ਵੀ ਆਪਣੀ ਜੁਗਨੀ ਜਲਦੀ ਠੀਕ ਹੋ ਜੇ। ਟਿਊਮਰ ਆ ਇਹਦੇ ਤੇ ਡਾਕਟਰ ਸਾਹਿਬ ਕਹਿੰਦੇ ਵੀ 50-50 ਚਾਂਸ ਇਹਦੇ ਬਚਣ ਦੇ। ਇਹਨੂੰ ਆਪਾਂ ਬਾਦਲ ਹਸਪੀਟਲ ਲੈ ਕੇ ਆਏ ਆ ਬਾਈ। ਇਹ ਬਹੁਤ ਵੱਡਾ ਹਸਪੀਟਲ ਆ। ਅੱਜ ਤਾਂ ਭੀੜ ਘੱਟ ਹੈ ਨਹੀਂ ਗੀ ਜਮਾਂ ਹੀ, ਮੰਨ ਕੇ ਚਲੋ। ਨਹੀਂ ਇੱਥੇ ਸਵੇਰੇ ਸਵੇਰੇ ਤਾਂ ਬਹੁਤ ਦੂਰੋਂ ਦੂਰੋਂ ਆਉਂਦੇ ਆ ਬਈ ਇਲਾਜ ਕਰਾਉਣ। ਤਾਂ ਇੱਕ ਵਾਰੀ ਤਾਂ ਆਪਾਂ ਕੈਂਸਲ ਕਰਤਾ। ਆਪਾਂ ਹਰਪ੍ਰੀਤ ਭੈਣ, ਹਰਪ੍ਰੀਤ ਰੰਧਾਵਾ ਭੈਣ, ਉਹਨਾਂ ਨਾਲ ਵੀ ਮੈਂ ਗੱਲ ਕਰੀ ਸੀਗੀ। ਮੈਂ ਕਿਹਾ ਜੀ ਦੱਸੋ ਭੈਣੇ ਕਿਵੇਂ ਕਰੀਏ ਵੀ ਮੇਰਾ ਤਾਂ ਦਿਲ ਨਹੀਂ ਵੱਜਦਾ। ਭੈਣ ਕਹਿੰਦੀ ਮੇਰਾ ਤਾਂ ਆਪਦਾ ਦਿਲ ਬਹੁਤ ਪਤਲਾ ਭਰਾਵਾ, ਮੈਨੂੰ ਹੁਣ ਮੈਂ ਕੀ ਦੱਸਾਂ ਤੈਨੂੰ। ਤਾਂ ਆਂਟੀ ਜੀ ਇੱਕ ਯੂਕੇ ਤੋਂ, ਮੈਂ ਉਹਨਾਂ ਨਾਲ ਵੀ ਗੱਲ ਕਰੀ। ਮੈਂ ਕਿਹਾ ਆਂਟੀ ਜੀ ਵੀ ਮੇਰੇ ਤਾਂ ਹੱਥ ਕੰਬਣ ਲੱਗ ਗਏ ਜੋ ਡਾਕਟਰ ਸਾਹਿਬ ਨੇ ਕਿਹਾ ਵੀ ਕਹਿੰਦੇ ਤੂੰ ਇਹ ਤਾਂ ਬਈ 50-50 ਚਾਂਸ।
ਤਾਂ ਫਿਰ ਚਲੋ ਗੱਲਬਾਤ ਦਾ ਮਸਲਾ ਹੱਲ ਐ ਹੋਇਆ ਵੀ ਡਾਕਟਰ ਸਾਹਿਬ ਹੋਰ ਆ ਗਏ ਸੀ ਵੱਡੇ, ਉਹ ਕਹਿੰਦੇ ਵੀ ਇੱਕ ਵਾਰੀ ਇਹਦੇ ਜਿਹੜੇ ਗੰਢ ਆ ਟਿਊਮਰ ਦੀ, ਇਹ ਤੁਸੀਂ ਗੰਢ ਖੋਰੋ ਆਪਣੇ, ਇੱਕ ਵਾਰੀ ਇਹਦਾ ਟਰੀਟਮੈਂਟ ਸ਼ੁਰੂ ਕਰੋ ਵੀ ਇਹਦੇ 5-4 ਦਿਨਾਂ ਤੋਂ ਟੀਕਾ ਲਵਾ ਕੇ ਲਿਜਾਣਾ ਪਿਆ ਕਰੂਗਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਲਵਾ ਕੇ ਲੈ ਜਾ ਕਰਾਂਗੇ। ਤੇ ਉਹ ਕਹਿੰਦੇ ਵੀ ਇੱਕ ਵਾਰੀ ਇਹਦਾ ਆਹ ਕਰੋ ਆਪਣੇ ਹੱਲ ਤੇ ਗੰਢ ਦਾ, ਉਦੋਂ ਬਾਅਦ ਆਪਰੇਸ਼ਨ ਤਾਂ ਬਾਅਦ 'ਚ ਹੋ ਜਾਊਗਾ, ਕਿਉਂਕਿ ਕਹਿੰਦੇ ਵੀ 4-5 ਮਹੀਨੇ ਤਾਂ ਹਜੇ ਮੰਨ ਕੇ ਚੱਲੋ ਇਹ ਜੋ ਸੂਣ ਤੋਂ ਬਾਅਦ ਹਨਾ 4-5 ਮਹੀਨੇ, ਡਾਕਟਰ ਸਾਹਿਬ ਦਾ ਕਹਿਣਾ ਵੀ 4-5 ਮਹੀਨੇ ਮੀਟਿੰਗ ਨਹੀਂ ਇਹਦੀ ਹੁੰਦੀ ਹਜੇ, ਤੇ ਉਹ ਓਨਾ ਚਿਰ ਇਹ ਸਿੰਗਲ ਹੀ ਰਹੂਗੀ। ਤਾਂ ਉਦੋਂ ਨੂੰ ਆਪਾਂ ਇਹਦਾ ਟਿਊਮਰ ਦਾ ਹੱਲ ਕਰਕੇ ਤਾਂ ਫਿਰ ਆਪਾਂ ਇਹਦਾ ਦੂਜਾ ਵੀ ਕਰ ਦਿਆਂਗੇ, ਤੁਹਾਡਾ ਆਪਰੇਸ਼ਨ ਵੀ ਕਰ ਦਿਆਂਗੇ। ਚਲੋ ਜੀ ਬਈ, ਅਰਦਾਸ ਭਰਾ ਵੀ ਆਪਣੀ ਜੁਗਨੀ ਠੀਕ ਠਾਕ ਹੋਵੇ। ਤੁਹਾਨੂੰ ਪਤਾ ਮੈਂ ਵੀ ਆਪਦਾ ਕੰਮ ਛੱਡ ਕੇ ਆਉਣਾ, ਪਰ ਮੇਰਾ ਨਾ ਮਨ ਬੜਾ ਉਦਾਸ ਹੋਇਆ ਜਦੋਂ ਦਾ ਡਾਕਟਰ ਸਾਹਿਬ ਨੇ ਐਂ ਕਿਹਾ ਵੀ ਯਾਰ ਇਹਦਾ ਪਿਆਰ ਹੀ ਬੜਾ ਕਰਦੀ ਬਈ, ਸਾਰਿਆਂ ਨੂੰ ਕਿੰਨਾ ਮੋਹ ਕਰਦੀ, ਕਿੰਨਾ ਪਿਆਰ ਕਰਦੀ ਹੈ ਨਾ, ਆਪਾਂ ਨੂੰ ਵੀ ਬਹੁਤ ਪਿਆਰ ਕਰਦੀ। ਜਦੋਂ ਮੈਂ ਘਰ ਨੂੰ ਜਾਂਦਾ ਤਾਂ ਇਹ ਕਿਵੇਂ ਤੁਹਾਨੂੰ ਪਤਾ ਵੀ ਮੇਰੇ ਮਗਰ ਲੱਗਦੀ ਹੁੰਦੀ ਹੈ ਨਾ, ਕਿੰਨਾ ਰੌਲਾ ਪਾਉਂਦੀ ਹੈ। ਤਾਂ ਐਂ ਕਿਵੇਂ ਤੁਹਾਨੂੰ ਵੀ ਪਤਾ ਵੀ ਐਂ ਨਹੀਂ ਦਿਲ ਵਗਦਾ ਯਾਰ ਬਈ। ਬਸ ਚੱਲ ਵੀ ਬਈ, ਆ ਜਾ ਬਈ। ਉਹ ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਆਪਣੀ, ਤੇ ਬਾਈ ਕਹਿੰਦੇ ਵੀ ਇੱਕ ਵਾਰੀ ਜਿਹੜਾ ਇਹਦੇ ਟਿਊਮਰ ਆ ਹਨਾ, ਉਹ ਆਪਾਂ ਖੋਰ ਲਈਏ ਤੇ ਬੱਚਿਆਂ ਵਾਲਾ ਜੋ ਵੀ ਆਪਰੇਸ਼ਨ ਆ ਇਹਦਾ ਉਹ ਬਾਅਦ ਚ ਕਰ ਦਿਆਂਗੇ। ਤੇ ਟੀਕੇ ਜਿਹੜੇ ਆਪਾਂ ਨੂੰ ਦੱਸੇ ਹੋਏ ਡਾਕਟਰ ਸਾਹਿਬ ਨੇ ਵੀ ਆਹ ਇੰਨੇ ਦਿਨਾਂ ਤੋਂ, ਜਿੰਨੇ ਵੀ ਦਿਨਾਂ ਤੋਂ ਟੀਕਾ ਲੱਗਣਾ, ਉਹ ਕਹਿੰਦੇ ਵੀ ਕੁਛ ਕੁ ਟੀਕੇ। ਬਾਈ ਕਿੰਨੇ ਟੀਕੇ ਲੱਗਣੇ ਇਹਦੇ?
ਇਹਦੇ ਹਫ਼ਤੇ ਤੋਂ ਹਫ਼ਤੇ ਟੀਕੇ ਲਵਾਉਣੇ ਆ ਇਹਦੇ, ਤਿੰਨ ਟੀਕੇ ਲਾਉਣੇ ਆ।
ਹਫ਼ਤੇ ਤੋਂ?
ਹਾਂ।
ਠੀਕ ਹੈ ਜੀ, ਹਫ਼ਤੇ ਤੋਂ ਤਿੰਨ ਟੀਕੇ ਲੱਗਣੇ ਜੀ ਇਹਦੇ। ਤੇ ਉਦੋਂ ਬਾਅਦ ਜਦੋਂ ਗੰਢ ਖੁਰ ਗਈ, ਉਦੋਂ ਬਾਅਦ ਦੂਜਾ ਆਪਰੇਸ਼ਨ ਬੱਚਿਆਂ ਵਾਲਾ ਕਰਵਾ ਦਿਆਂਗੇ। ਨਾੜ 'ਚ ਲੱਗਣੇ ਆ ਨਾ ਜੀ?
ਇੱਕ ਟੀਕਾ ਨਾੜ 'ਚ, ਬਾਕੀ ਪਾਸੇ ਲਾਉਣੇ।
ਠੀਕ ਹੈ, ਕੋਈ ਗੱਲ ਨਹੀਂ ਬਈ। ਤੇ ਬਾਕੀ ਬਈ ਆਪਾਂ ਅਪਡੇਟ ਇਹਦੀ ਤੁਹਾਨੂੰ ਟਾਈਮ ਟਾਈਮ ਤੇ ਦਿੰਦੇ ਰਹਾਂਗੇ। ਤੇ ਪਰ ਜਦੋਂ ਦਾ ਤੁਸੀਂ ਆਵਾਜ਼ ਮੇਰੀ ਤਾਂ ਅੱਜ ਬਦਲ ਗਈ, ਜਦੋਂ ਦਾ ਡਾਕਟਰ ਸਾਹਿਬ ਨੇ ਕਿਹਾ ਵੀ ਚਾਂਸ ਵੀ ਉਹਦਾ ਟਿਊਮਰ ਦਾ ਕਰਕੇ ਕਿਹਾ ਵੀ ਸੀਗਾ, ਇੱਕ ਤਾਂ ਟਿਊਮਰ ਹੈ ਇਹਦੇ ਹਨਾ, ਇੱਕ ਜੇ ਆਪਾਂ ਹੁਣ ਉਹਦਾ ਬੱਚਿਆਂ ਵਾਲਾ ਆਪਰੇਸ਼ਨ ਕਰਦੇ ਹਾਂ ਤਾਂ ਫਿਰ ਚਾਂਸ ਬਹੁਤ ਘੱਟ ਜਾਂਦੇ ਆ। ਤਾਂ ਚਲੋ ਕੋਈ ਨਹੀਂ, ਮੈਂ ਕਿਹਾ ਇਹਦਾ ਪਹਿਲਾਂ ਆਪਾਂ ਟਿਊਮਰ ਦਾ ਹੱਲ ਕਰ ਲਈਏ ਤੇ ਉਸ ਤੋਂ ਬਾਅਦ ਬਾਕੀ ਅਰਦਾਸ ਬਈ ਸਾਰੇ ਕਰਿਆ ਜੇ ਵੀ ਆਪਾਂ ਤੁਹਾਨੂੰ ਪਤਾ ਕਿੰਨੀ ਮੁਸ਼ਕਲ ਨਾਲ ਬਚਾਇਆ ਹਨਾ, ਬਹੁਤ ਭੈਣ ਭਰਾਵਾਂ ਨੂੰ ਪਤਾ ਇਸ ਚੀਜ਼ ਦਾ। ਤਾਂ ਮੈਨੂੰ ਫੋਨ ਮੈਸੇਜ ਵੀ ਬੜੇ ਆਉਂਦੇ ਆ, ਮੈਂ 2 ਦਿਨ ਇਹਦੀ ਵੀਡੀਓ ਨਾ ਪਾਵਾਂ ਵੀ ਬਈ ਜੁਗਨੀ ਦੱਸ ਕਿੱਥੇ ਆ, ਜੁਗਨੀ ਕਿਵੇਂ। ਤੇ ਬਈ ਇੰਨੇ ਜਣਿਆਂ ਦੀਆਂ ਦੁਆਵਾਂ ਹਨਾ, ਤੇ ਚਲੋ ਨਹੀਂ ਇਹਨੂੰ ਕੁਛ ਹੁੰਦਾ। ਬਾਕੀ ਆਪਾਂ ਕਿਸੇ ਸ਼ੈਲਟਰ ਵਾਲੇ ਨੂੰ ਮੈਂ ਅਪੀਲ ਕਰਦਾ ਵੀ ਸ਼ੈਲਟਰ ਵਾਲੇ ਆਪਣੀਆਂ ਵੀਡੀਓ ਦੇਖਦੇ ਆ, ਫੋਨ ਵੀ ਮੇਰੇ ਕੋਲੇ ਆਉਂਦੇ ਰਹਿੰਦੇ ਆ। ਤੇ ਮੈਂ ਅਪੀਲ ਕਰਦਾ ਬਈ ਜੇ ਕੋਈ, ਆਪਾਂ ਚਲੋ ਖਰਚਾ ਜੋ ਵੀ ਇਹਦਾ ਹੋਇਆ ਕਰੂਗਾ ਦੇ ਦਿਆ ਕਰਾਂਗੇ। ਤਾਂ ਜੇ ਕੋਈ ਸ਼ੈਲਟਰ ਵਾਲਾ ਇਹਨੂੰ ਰੱਖ ਸਕਦਾ, ਕਿਉਂਕਿ ਮੇਰੇ ਕੋਲੇ ਜਗ੍ਹਾ ਬਹੁਤ ਘੱਟ ਆ, ਤਾਂ ਆਪਾਂ ਕੁਛ ਕੁ ਟਾਈਮ ਕੋਈ 2 ਮਹੀਨੇ ਇਹਨੂੰ ਸ਼ੈਲਟਰ 'ਚ ਛੱਡਣਾ ਚਾਹੁੰਦੇ ਆ। ਤੇ ਨਾ ਪੁੱਤ, ਤੇ ਚਲੋ ਉਦੋਂ ਬਾਅਦ ਆਪਾਂ ਇਹਨੂੰ ਲੈ ਆਵਾਂਗੇ 2 ਕੁ ਮਹੀਨੇ ਆ, ਜਿੰਨਾ ਚਿਰ ਇਹਦਾ ਟਿਊਮਰ ਨਹੀਂ ਸਹੀ ਹੁੰਦਾ। ਬਾਕੀ ਸ਼ੇਅਰ ਕਰ ਦਿਓ ਜੀ।
ਲੱਗ ਗਏ ਜੀ।